Fazilka ਦੇ ਪਿੰਡ ਗਾਗਨਕੇ 'ਚ ਪਿੰਡ ਵਾਸੀ ਗੰਦੇ ਪਾਣੀ ਕਾਰਨ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ। ਪਿੰਡ ਦੇ ਸਾਬਕਾ ਸਰਪੰਚ ਨੇ ਦੱਸਿਆ ਕਿ ਮੌਜੂਦਾ ਸਰਪੰਚ ਵੱਲੋਂ ਗੈਰ ਕਾਨੂੰਨੀ ਢੰਗ ਦੇ ਨਾਲ ਛੱਪੜ 'ਚੋਂ ਗੰਦੇ ਪਾਣੀ ਦੀਆਂ ਪਾਈਪਾਂ ਨਹਿਰ ਵਿੱਚ ਪਾਈਆਂ ਗਈਆਂ ਨੇ, ਜਿਸ ਕਾਰਨ ਨਹਿਰਾਂ ਦਾ ਪਾਣੀ ਗੰਦਾ ਹੋ ਰਿਹਾ ਹੈ। ਇੰਨਾ ਹੀ ਨਹੀਂ, ਇਹ ਗੰਦਾ ਪਾਣੀ ਪਿੰਡ ਨਜ਼ਦੀਕ ਮਾਈਨਰ 'ਚ ਵੀ ਪਾਇਆ ਜਾ ਰਿਹਾ ਹੈ, ਜੋ ਅੱਗੇ ਕਈ ਪਿੰਡਾਂ ਦੇ Water ਵਰਕਸ ਤੱਕ ਪਹੁੰਚਦਾ ਹੈ ਤੇ ਇਸ ਗੰਦੇ ਪਾਣੀ ਕਾਰਨ ਪਿੰਡ ਵਾਸੀ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ।
ਤੇ ਨਹਿਰ ਦੇ ਵਿੱਚੋਂ ਨਾ ਪੈਪ ਪਾਈ ਹੋਈ ਹੈ ਨਹਿਰ ਛੱਪੜ ਦੇ ਵਿੱਚ, ਤੇ ਜਦੋਂ ਨਹਿਰ ਚੱਲਦੀ ਹੈ ਤੇ ਛੱਪੜ ਪੂਰਾ ਭਰ ਜਾਂਦਾ ਹੈ, ਘਰਾਂ ਦੇ ਵਿੱਚ ਪਾਣੀ ਫੈਲ ਜਾਂਦਾ, ਘਰ ਭਰੇ ਜਾਂਦੇ ਨੂੰ। ਤੇ ਜਦੋਂ ਨਹਿਰ ਹਟਦੀ ਹੈ ਤੇ ਗੰਦਾ ਪਾਣੀ ਨਹਿਰ ਦੇ ਵਿੱਚ ਆਉਂਦਾ ਹੈ, ਜਿਹਦੇ ਵਿੱਚ ਅੱਗੇ ਪਿੰਡਾਂ ਨੂੰ ਵੀ ਨੁਕਸਾਨ ਹੁੰਦਾ, ਗੰਦਾ ਪਾਣੀ ਲੋਕਾਂ ਨੂੰ ਪੀਵਣ ਦੇ ਵਿੱਚ ਬਿਮਾਰੀ ਫੈਲਦੀ। ਜਿਹੜੀ ਸਾਡੇ ਪਿੰਡ ਦੇ ਵਿੱਚ ਬਿਮਾਰੀ ਫੈਲੀ, ਉਹ ਤਾਂ ਬਹੁਤ ਜ਼ਿਆਦਾ ਜਿਹੜੀ ਇਸ ਛੱਪੜ ਦੀ ਵਜ੍ਹਾ ਬਣ ਚੁੱਕੀ ਹੈ।
ਐਸਡੀਓ ਨੇ ਭਰੋਸਾ ਦਿਵਾਇਆ ਕਿ ਮਾਮਲੇ ਦੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਪੰਚਾਇਤ ਆਈ ਸੀ ਔਰ ਨਾਲ ਜ਼ਿਮੀਂਦਾਰ ਸੀ, ਉਹਨਾਂ ਨੇ ਕਿਹਾ ਵੀ ਇੱਥੇ ਕੋਈ ਪਾਈਪ ਨਜਾਇਜ਼ ਲੱਗੀ ਹੋਈ ਹੈ ਔਰ ਮੈਨੂੰ ਉਸ ਬਾਰੇ ਅਰਜੀ ਦੇ ਗਏ ਸੀ ਕਿ ਜਿਵੇਂ ਦੀ ਕਾਰਵਾਈ ਕਰਨ ਵਾਸਤੇ। ਉਹ ਮੈਂ ਆਪਣੇ ਜੇਈ ਨੂੰ ਅਰਜੀ ਮਾਰਕ ਕਰਕੇ ਦੇ ਦਿੱਤੀ ਹੈ, ਜੇਈ ਰਿਪੋਰਟ ਕਰਕੇ ਦੇ ਦੇ, ਉਹਦੇ ਮੁਤਾਬਕ ਮੈਂ ਅੱਗੇ ਕਾਰਵਾਈ ਕਰਕੇ ਜੋ ਲੋੜੀਂਦੀ ਕਾਰਵਾਈ ਕਰ ਦਿਆਂਗੇ। ਜੋ ਦੋਸ਼ੀ ਪਾਏਗਾ, ਉਹਦੇ ਬਾਰੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
ਪਿੰਡ ਵਾਸੀਆਂ ਨੇ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕਰਨ ਦੀ ਅਪੀਲ ਕੀਤੀ ਹੈ। Fazilka ਤੋਂ ਸੁਨੀਲ ਨਾਗਪਾਲ, Jagbani ਟੀਵੀ।